ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੀ ਗੱਲ ਕਰਦਾ, ਉੱਥੇ ਆਤੰਕੀ ਹਮਲਾ ਹੋਇਆ। ਆਤੰਕੀ ਹਮਲੇ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਵਿਅਕਤੀ, ਜੇਕਰ ਗੱਲ ਕਰੀਏ ਕਿਸ਼ਤੀਆਂ ਦੀ ਗੱਲ ਕਰੀਏ ਚਾਹੇ ਵਿਅਕਤੀ ਦੀ ਗੱਲ ਕਰੀਏ, ਤਾਂ ਜ਼ਰੂਰ ਮਾਰੇ ਗਏ ਨੇ। ਆਤੰਕੀਆਂ ਵੱਲੋਂ ਜ਼ਰੂਰ ਕਿਤੇ ਨਾ ਕਿਤੇ ਧਰਮ ਪੁੱਛ ਕੇ ਵੀ ਜ਼ਰੂਰ ਜਿਹੜਾ ਅਟੈਕ ਕਰਦੇ ਹੋਏ ਨਜ਼ਰ ਆਏ। ਉੱਥੇ ਅਗਰ ਦੇਖੀਏ ਤਾਂ ਜ਼ਰੂਰ ਅੱਜ ਕਾਂਗਰਸ ਵੱਲੋਂ ਵੀ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ। ਹਾਲਾਂਕਿ ਦੇਸ਼ ਭਰ ਦੇ ਵਿੱਚ ਜ਼ਰੂਰ ਇਹੋ ਜਿਹਾ ਪ੍ਰਦਰਸ਼ਨ ਅੱਜ ਦੇਖਣ ਨੂੰ ਮਿਲ ਰਿਹਾ ਆਤੰਕਵਾਦ ਦੇ ਖਿਲਾਫ। ਜਿਸ ਦੇ ਵਿੱਚ ਅਗਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਵੱਲੋਂ ਵੀ ਪੁਤਲਾ ਜਿਹੜਾ ਆਤੰਕਵਾਦ ਦਾ ਫੂਕਿਆ ਗਿਆ। ਚੰਡੀਗੜ੍ਹ ਦੇ ਸੈਕਟਰ ਪੰਦਰਾਂ ਦੀ ਤਸਵੀਰਾਂ ਨੇ, ਜਿੱਥੇ ਕਿ ਅੱਜ ਪੁਤਲਾ ਜਿਹੜਾ ਇਹ ਫੂਕਿਆ ਗਿਆ। ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਾਡੇ ਨਾਲ ਨੇ। ਸਰ, ਕਿਵੇਂ ਦੇਖਦੇ ਹੋ ਅੱਜ ਪੁਤਲਾ ਜਿਹੜਾ ਆਤੰਕਵਾਦ ਦਾ ਫੂਕਿਆ ਜਾ ਰਿਹਾ? ਬੀਤੇ ਦਿਨੀ ਕਾਫੀ ਜਿਹੜਾ ਹੋਇਆ, ਜਿੱਦਾਂ ਕਿ ਗੋਲੀਬਾਰੀ ਹੋਈ, ਆਤੰਕਵਾਦੀਆਂ ਵੱਲੋਂ ਲਗਾਤਾਰ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਮਾਰਿਆ ਗਿਆ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਔਰ ਇਹ ਇੱਕ ਕਾਇਰਤਾ ਵਾਲਾ ਦੀ ਨਿਸ਼ਾਨੀ ਹੈ ਕਿ ਪਾਕਿਸਤਾਨ ਇੰਨਾ ਬੇਸ਼ਰਮ ਹੋ ਗਿਆ ਕਿ ਜਿਹੜੇ ਸਾਡੇ ਆਮ ਸਿਟੀਜ਼ਨ ਸੀ, ਜੇ ਉਹਨਾਂ ਕੋਲ ਲੜਾਈ ਲੜਨੀ ਬਾਰਡਰ ਤੇ ਲੜਨ, ਲੇਕਿਨ ਇਹਦਾ ਜਿਹੜਾ ਆਮ ਸਿਟੀਜ਼ਨ ਇਨੋਸੈਂਟ ਬੰਦਾ ਹੈ, ਉਹਨੂੰ ਮਾਰਨਾ ਕਿੱਡਾ ਬੜਾ ਪਾਪ ਹੈ। ਕਿ ਉੱਥੇ ਕਈ ਵਿਚਾਰੀਆਂ, ਇੱਕ ਹਲੇ ਕੋਈ ਨਵਾਂ ਵਿਆਹਿਆ ਜੋੜਾ ਸੀਗਾ ਕਿ ਹਲੇ ਸੋਲਾਂ ਨੂੰ ਉਹਦਾ ਪਿਆ, ਉਹ ਹਨੀਮੂਨ ਤੇ ਗਏ ਸੀ, ਉਹਦੀ ਵਾਈਫ ਕਹਿੰਦਾ ਮੈਨੂੰ ਵੀ ਗੋਲੀ ਮਾਰ ਦਿਓ। ਕਿੱਡੀ ਸ਼ਰਮ ਵਾਲੀ ਗੱਲ ਹੈ ਕਿ ਪਾਕਿਸਤਾਨ ਵਾਸਤੇ ਕਿ ਸ਼ਰਮ ਨਾਲ ਉਹਨਾਂ ਨੇ ਪਰਵਾਹ ਨਹੀਂ ਕੀਤੀ ਕਿ ਉਹਨਾਂ ਵੈਸੇ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਕਿ ਉਹਨਾਂ ਨੇ ਜੋ ਕੀਤਾ ਬੜਾ ਘਿਨਾਉਣਾ ਜੁਰਮ ਹੈ, ਉਹਦੀ ਵੱਧ ਤੋਂ ਸਜ਼ਾ ਮਿਲੀ। ਔਰ ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦੇ ਹਾਂ, ਇਸ ਮੁੱਦੇ ਸਾਰਾ ਹਿੰਦੁਸਤਾਨ ਨਾਲ ਹੈ, ਕਾਂਗਰਸ ਪਾਰਟੀ ਤੋਂ ਨਾਲ ਹੈ, ਡਟ ਕੇ ਇਹਦਾ ਠੋਕਵਾਂ ਜਵਾਬ ਦਿਓ ਤਾਂ ਕਿ ਆ ਪਾਕਿਸਤਾਨ ਨੂੰ ਅਕਲ ਆਵੇ।
ਕਿਵੇਂ ਦੇਖਦੇ ਹੋ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਕਿ ਇਹ ਘਟਨਾ ਹੁੰਦੀ ਹੈ ਉਸ ਤੋਂ ਬਾਅਦ ਆਪਣਾ ਵਿਦੇਸ਼ੀ ਦੌਰਾ ਛੱਡ ਕੇ ਵਾਪਸ ਆ ਜਾਂਦੇ ਨੇ?
ਘਟਨਾ ਹੀ ਬਹੁਤ ਵੱਡੀ ਹੈ, ਇਹਦੇ 'ਤੇ ਹਰ ਬੰਦਾ, ਕੋਈ ਬੰਦਾ ਚਾਹੇ ਜਿੰਨਾ ਮਰਜ਼ੀ ਹੋਵੇ, ਦੇਖੋ ਵਰਲਡ ਲੈਵਲ 'ਤੇ ਇਹਦੀ ਨਿੰਦਿਆ ਹੋਈ ਹੈ। ਹਰ ਦੇਸ਼ ਨੇ ਸਾਨੂੰ ਇਸ ਵਿੱਚ ਆਪਣਾ ਬਕਾਇਦਾ ਹਿੰਦੁਸਤਾਨ ਦੀ ਗੱਲ ਦੇ ਨਾਲ ਖੜ੍ਹਾ ਹੈ ਤੇ ਅੱਜ ਸਾਨੂੰ ਉਸ ਜਿਹੜੀ ਹਮਾਇਤ ਦਾ ਫਾਇਦਾ ਉਠਾਉਣਾ ਚਾਹੀਦਾ ਔਰ ਪਾਕਿਸਤਾਨ ਸਭ ਕੁਝ ਹੋਣਾ ਚਾਹੀਦਾ।
ਜੇਕਰ ਰਾਹੁਲ ਗਾਂਧੀ ਦੀ ਗੱਲ ਕਰੀਏ, ਰਾਹੁਲ ਗਾਂਧੀ ਵੱਲੋਂ ਵੀ ਖੁਦ ਦੇਸ਼ ਦੇ ਰੱਖਿਆ ਮੰਤਰੀ ਨਾਲ ਗੱਲਬਾਤ ਕੀਤੀ ਗਈ, ਜਾਂ ਕਰ ਕਹਿ ਲਈਏ ਗ੍ਰਹਿ ਮੰਤਰੀ ਨਾਲ ਵੀ ਗੱਲਬਾਤ ਕੀਤੀ ਗਈ। ਕਿਵੇਂ ਦੇਖਦੇ ਹੋ ਇਹ ਸਾਰੀ ਗੱਲਬਾਤ ਨੂੰ, ਕਿਉਂਕਿ ਪਾਰਟੀਆਂ ਇਕਜੁੱਟ ਹੋਣ ਦੇ ਲਈ ਆ ਰਹੀਆਂ ਨੇ?
ਦੇਖੋ ਦੇਖੋ ਸਾਡਾ ਸਾਡੇ ਲੱਖਾਂ ਗਿਲੇ ਸ਼ਿਕਵੇ ਹੋ ਸਕਦੇ ਆ, ਜਿੱਥੇ ਤੱਕ ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਸਵਾਲ ਹੈ, ਉੱਥੇ ਸਾਰਾ ਦੇਸ਼ ਇੱਕ ਇਕਜੁੱਟ ਹੈ ਔਰ ਸਾਰੇ ਮੂੰਹ ਤੋੜਵਾਂ ਜਵਾਬ ਪਾਕਿਸਤਾਨ ਨੂੰ ਤਿਆਰ ਨੇ। ਔਰ ਰਾਹੁਲ ਗਾਂਧੀ ਨੇ ਪਹਿਲ ਕੀਤੀ ਹੈ, ਬੜੀ ਵੱਡੀ ਗੱਲ ਹੈ, ਕਰਨਾ ਵੀ ਚਾਹੀਦਾ। ਔਰ ਰਾਹੁਲ ਗਾਂਧੀ ਤਾਂ ਪਹਿਲਾਂ ਹੀ ਇਸ ਗੱਲ ਬੜਾ ਚਿੰਤਤ ਹੈ ਕਿ ਜੋ ਬਾਹਰਲੇ ਤਾਕਤਾਂ ਦੇ ਲੜਨ ਵਾਸਤੇ ਸਾਨੂੰ ਹਮੇਸ਼ਾ ਇਕੱਠੇ ਇਕੱਠੇ ਰਹੇ ਵੀ ਆਪਾਂ ਤੇ ਹੁਣ ਵੀ ਸਾਰੇ ਸਪੋਰਟ ਕਰਦੇ ਨੇ।
ਅਗਰ ਪੰਜਾਬ ਦੀ ਗੱਲ ਕਰੀਏ, ਪੰਜਾਬ ਵੀ ਕਿਤੇ ਨਾ ਕਿਤੇ ਬਾਰਡਰ ਸਟੇਟ ਹੈ, ਜਿਸ ਨੂੰ ਜੰਮੂ ਕਸ਼ਮੀਰ ਵੀ ਲੱਗਦਾ ਹੋਇਆ ਨਜ਼ਰ ਆਉਂਦਾ, ਹਰਿਆਣਾ ਵੀ ਲੱਗਦਾ ਹੋਇਆ ਨਜ਼ਰ ਆਉਂਦਾ, ਤੇ ਜੇਕਰ ਪਾਕਿਸਤਾਨ ਦੀ ਗੱਲ ਕਰੀਏ ਤਾਂ ਉਹ ਵੀ ਬਾਰਡਰ ਲੱਗਦਾ ਹੋਇਆ ਨਜ਼ਰ, ਜਿਸ ਦੇ ਚੱਲਦੇ ਅਗਰ ਅੱਜ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਮੀਟਿੰਗ ਬੁਲਾਈ ਗਈ ਹਾਈ ਲੈਵਲ, ਉਸ ਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ ਵੀ ਕਿਤੇ ਨਾ ਕਿਤੇ ਲਗਾਤਾਰ ਅਟੈਕ ਜਿਹੜੇ ਨੇ ਹੁੰਦੇ ਹੋਏ ਨਜ਼ਰ ਆਉਂਦੇ ਨੇ?
ਦੇਖੋ, ਪੰਜਾਬ ਦੇ ਵਿੱਚ ਵੀ ਜਿਹੜਾ ਕੁਝ ਵਾਰਦਾਤਾਂ ਹੋ ਰਹੀਆਂ ਤੇ ਬਹੁਤ ਸਾਰਾ ਹੱਥ ਪਾਕਿਸਤਾਨ ਦਾ ਹੈ, ਲੇਕਿਨ ਇਹ ਸਾਡੇ ਨੈਸ਼ਨਲ ਸਾਡੀ ਜਿਹੜੀ ਸਿਕਿਉਰਿਟੀ ਨੇ, ਉਹਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਇਹਨੂੰ ਅਸੀਂ ਪਹਿਲਾਂ ਇੰਟੈਲੀਜੈਂਸ ਦਾ ਫਰਜ਼ ਬਣਦਾ ਹੈ ਕਿ ਸਾਨੂੰ ਅਵੇਅਰ ਰਹਿਣਾ ਚਾਹੀਦਾ। ਔਰ ਜੋ ਕੱਲ੍ਹ ਘਟਨਾ ਵਾਪਰੀ ਉਹ ਤਾਂ ਬਿਲਕੁਲ ਇਸ ਤਰ੍ਹਾਂ ਵਾਪਰੀ ਕਿ ਜਿਸ ਤਰ੍ਹਾਂ ਬੰਦੇ ਵਿਚਾਰੇ ਪੀਸਫੁਲੀ ਆਪਣਾ ਇੰਜੋਏ ਕਰ ਰਹੇ ਸੀਗੇ, ਇਹ ਪਾਰਕ 'ਚ ਬੈਠੇ ਸੀਗੇ ਤੇ ਉੱਥੋਂ ਦਾ ਅਟੈਕ ਹੋ ਗਿਆ, ਬਹੁਤ ਮਾੜੀ ਗੱਲ ਹੈ। ਔਰ ਇੱਦਾਂ ਦੀ ਕਾਇਰਤਾ ਜਿਹੜੀ ਪਾਕਿਸਤਾਨ ਨੇ ਕੀਤੀ ਹੈ ਬਹੁਤ ਮੰਦਭਾਗੀ ਹੈ ਔਰ ਇਹਦੇ ਪੁਰਜੋਰ ਨਿੰਦਾ ਵੀ ਕਰਦੇ ਹਾਂ ਔਰ ਇਹਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਵੀ ਤਿਆਰ ਹਾਂ।
ਸੋ ਲਾਸਟ ਇਹ ਵੀ ਦੱਸ ਦਿਓ ਕਿ ਜੇਕਰ ਕਿਹਾ ਜਾ ਰਿਹਾ ਕਿ ਆਤੰਕੀ ਜਿਹੜੇ ਪਹੁੰਚੇ ਸੀਗੇ ਉਹਨਾਂ ਦੇ ਹੈਲਮਟ ਪਾਏ ਹੋਏ ਸੀ ਤੇ ਕੈਮਰੇ ਵੀ ਲਗਾਏ ਹੋਏ ਸੀਗੇ, ਇਸ ਨੂੰ ਕਿਵੇਂ ਦੇਖਦੇ ਹੋ ਕਿ ਕੈਮਰੇ ਲਗਾ ਕੇ ਕੈਮਰੇ ਵਿੱਚ ਰਿਕਾਰਡ ਕੀਤਾ ਗਿਆ ਸ਼ੂਟ ਕਰਦੇ ਹੋਏ?
ਦੇਖੋ, ਜਿਹੜਾ ਦਹਿਸ਼ਤਗਰਦ ਹੁੰਦਾ ਹੈ ਉਹ ਪੂਰਾ ਪ੍ਰਪੇਅਰ ਹੋ ਗਿਆ ਸੀ ਕਿ ਉਹਨਾਂ ਨੇ ਯੂਨੀਫਾਰਮ ਵੀ ਪਾਈ ਹੋਈ ਸੀ, ਉਹਨਾਂ ਨੇ ਹਰ ਤਰ੍ਹਾਂ ਦਾ ਹਥਿਆਰ ਵੀ ਰੱਖਿਆ ਹੋਇਆ ਸੀ ਔਰ ਉਸ ਚੀਜ਼ ਨੂੰ ਹਾਈਲਾਈਟ ਕਰਨਾ ਚਾਹੁੰਦੇ ਪੂਰੇ ਵਰਲਡ ਲੈਵਲ ਤੇ ਅਸੀਂ ਕੀ ਕੰਮ ਕਰਕੇ ਆਏ ਹਾਂ ਜਾਂ ਪਾਕਿਸਤਾਨ ਦਾ ਕਰਨਾ ਚਾਹੁੰਦੇ, ਲੇਕਿਨ ਇਸ ਗੱਲ ਦਾ ਜਵਾਬ ਸਾਡੀ ਫੌਜ ਜ਼ਰੂਰ ਦੇਗੀ।
ਬਿਲਕੁਲ। ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਪਿਛਲੇ ਦਿਨੀ ਹੋਇਆ ਹਾਦਸਾ, ਜਿਹਦੇ ਵਿੱਚ ਕਾਫੀ ਲੋਕ ਜਿਹੜੇ ਨੇ ਉਹ ਦੇਸ਼ ਭਰ ਤੋਂ ਘੁੰਮਣ ਦੇ ਲਈ ਪਹਿਲਗਾਮ ਪਹੁੰਚੇ ਹੋਏ ਸੀ, ਉੱਥੇ ਉਹਨਾਂ ਦੇ ਉੱਤੇ ਅਟੈਕ ਜਿਹੜਾ ਉਹ ਜ਼ਰੂਰ ਆਤੰਕੀ ਕਰਦੇ ਨੇ, ਜਿਸ ਦੇ ਚੱਲਦੇ ਅੱਜ ਕਾਂਗਰਸ ਵੱਲੋਂ ਪੁਤਲਾ ਜਿਹੜਾ ਆਤੰਕ ਦਾ ਫੂਕਿਆ ਗਿਆ। ਆਤੰਕਵਾਦੀ ਦਾ ਪੁਤਲਾ ਬਣਾ ਕੇ ਕਾਂਗਰਸ ਭਵਨ ਚੰਡੀਗੜ੍ਹ ਦੇ ਵਿਖੇ ਲਿਆਂਦਾ ਗਿਆ ਤੇ ਅੱਜ ਉਸ ਨੂੰ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਜਿਹੜਾ ਉਹ ਕਾਂਗਰਸ ਦੇ ਜੇਕਰ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਉਹਦੇ ਵੱਲੋਂ ਕੀਤਾ ਗਿਆ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web T V.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V.